ਕਬੀਰ ਵੈਸਾ ਕੋਈ ਨਾ ਜਨਮਿਓ, ਆਪਣੇ ਘਰ ਲਾਵੈ ਆਗ। ਪਾਂਚੋਂ ਲਰਕਾ ਜਾਰ ਕੈ, ਰਹੈ ਰਾਮ ਲਿਵ ਲਾਗ। ਇਹ ਪਾਵਨ ਸ਼ਲੋਕ ਭਗਤ ਕਬੀਰ ਸਾਹਿਬ ਦਾ ਉਚਾਰਨ ਕੀਤਾ ਹੋਇਆ ਬਿਆਲੀਵਾਂ ਸ਼ਲੋਕ ਹੈ ਤੇ ਇਸ ਪਾਵਨ ਸ਼ਲੋਕ ਅੰਦਰ ਸਤਿਗੁਰੂ ਕਬੀਰ ਸਾਹਿਬ ਕਥਨ ਕਰਦੇ ਨੇ ਕਿ ਦੁਨੀਆ ਵਿੱਚ ਐਸਾ ਮਨੁੱਖ ਕੋਈ ਵਿਰਲਾ ਹੀ ਹੋਇਆ ਕਰਦਾ ਜਿਹੜਾ ਆਪਣੇ ਘਰ ਨੂੰ ਆਪਣੇ ਹੱਥੀਂ ਅੱਗ ਲਾਵੇ। ਇਹਦਾ ਭਾਵ ਹੈ ਕਿ ਬਿਰਲੇ ਬਿਰਲੇ ਇਹੋ ਜਿਹੇ ਇਨਸਾਨ ਸੰਸਾਰ ਵਿੱਚ ਹੁੰਦੇ ਨੇ ਜਿਹੜੇ ਆਪਣੇ ਅੰਦਰੋਂ ਆਪਾ ਭਾਵ ਮੁਕਾ ਦਿੰਦੇ ਨੇ, ਆਪਣੇ ਅੰਦਰ ਦੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹਨਾਂ ਪੰਜਾਂ ਵਿਕਾਰਾਂ ਨੂੰ ਖਤਮ ਕਰ ਦਿੰਦੇ ਨੇ, ਸਾੜ ਦਿੰਦੇ ਨੇ, ਭਾਵ ਕਿ ਇਹਨਾਂ ਦਾ ਤਿਆਗ ਕਰ ਦਿੰਦੇ ਨੇ। ਤੇ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਨੇ ਉਸ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਦੇ ਨਾਲ ਆਪਣੀ ਸੁਰਤ ਜੋੜ ਦਿੰ ਜੋੜਦੇ ਹਨ। ਇਹ ਬਿਰਲੇ ਇਨਸਾਨ ਨੇ, ਅਸੀਂ ਪਾਤਸ਼ਾਹ ਕਹਿੰਦੇ ਨੇ। ਕਬੀਰ ਐਸਾ ਕੋਈ ਨਾ ਜਨਮਿਓ, ਇੱਦਾਂ ਦਾ ਬਿਰਲਾ ਮਨੁੱਖ ਸੰਸਾਰ ਵਿੱਚ ਪੈਦਾ ਹੁੰਦਾ ਹੈ। ਆਪਣੇ ਘਰ ਲਾਵੈ ਆਗ, ਆਪਣੇ ਅੰਦਰ ਗਿਆਨ ਦੀ ਚੰਗਿਆੜੀ ਲਾ ਕੇ, ਗੁਰੂ ਦੀ ਮੱਤ ਧਾਰਨ ਕਰਕੇ, ਭਾਵ ਕਿ ਉਹਨਾਂ ਵਿਕਾਰਾਂ ਨੂੰ ਮੁਕਾ ਦੇਵੇ, ਸਾੜ ਦੇਵੇ ਜਿਨ੍ਹਾਂ ਵਿਕਾਰਾਂ ਕਰਕੇ ਪਰਮਾਤਮਾ ਤੋਂ ਦੂਰੀ ਪੈਂਦੀ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਮੁਕਾ ਦੇਵੇ, ਸਾੜ ਦੇਵੇ। ਪਾਤਸ਼ਾਹ ਕਹਿੰਦੇ ਰਹੈ ਰਾਮ ਲਿਵ ਲਾਗ, ਤੇ ਪਰਮਾਤਮਾ ਨਾਲ ਹਮੇਸ਼ਾ ਆਪਣੀ ਸੁਰਤ ਜੋੜ ਕੇ ਰੱਖੇ। ਉੱਠਦਿਆਂ ਬਹਿੰਦਿਆਂ, ਤੁਰਦੇ ਫਿਰਦੇ, ਸੰਸਾਰਕ ਕੰਮਕਾਰ ਕਰਦੇ ਹੋਏ ਪਰਮਾਤਮਾ ਨਾਲ ਸਾਂਝ ਬਣਾਈ ਰੱਖਦਾ, ਉਸ ਪਰਮਾਤਮਾ ਨਾਲ ਲਿਵ ਜੋੜੀ ਰੱਖਦਾ, ਇਹਨਾਂ ਵਿਕਾਰਾਂ ਨੂੰ ਮਾਰ ਕੇ। ਇੱਦਾਂ ਦਾ ਬਿਰਲਾ ਹੀ ਇਨਸਾਨ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ ਸੰਸਾਰ ਵਿੱਚ ਹੁੰਦਾ ਹੈ।